ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਵੇਂ ਜਾਣੇ ਹੋ ਸਾਰੇ ਜਾਣੇ? ਉਮੀਦ ਹੈ ਕਿ ਸਾਰੇ ਜਾਣੇ ਠੀਕ ਹੋਵੋਗੇ ਤੇ ਮਜ਼ੇ ਵਿੱਚ ਹੋਵੋਗੇ। ਤੇ ਅੱਜ ਮੈਂ ਹੈਪੀ ਰਕਸ਼ਾ ਬੰਧਨ ਤੇ ਅੱਜ ਮੈਂ ਛੋਟਾ ਜਿਹਾ ਰਕਸ਼ਾ ਬੰਧਨ ਤੇ ਵਲੋਗ ਬਣਾਇਆ ਹੈ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਵੇਗਾ। ਤੇ ਰੱਖੜੀ ਵਿੱਚ ਅਸੀਂ ਜਿਹੜਾ ਰਕਸ਼ਾ ਬੰਧਨ ਸੀ, ਉਹਦੇ ਵਿੱਚ ਅਸੀਂ ਕੀ ਮਠਿਆਈ ਖਾਧੀ, ਕੀ ਨਹੀਂ, ਸਾਰਾ ਵਿੱਚ ਮੈਂ ਵਲੋਗ ਦੇ ਵਿੱਚ ਦੱਸਾਂਗੀ। ਤੇ ਆਪਾਂ ਰੱਖੜੀ ਬੰਨ੍ਹ ਰਹੇ ਹਾਂ ਤੇ ਮੇਰਾ ਬ੍ਰਦਰ ਦੇ ਨਾਲ ਮੇਰੀ ਭਾਬੀ ਆ। ਤੇ ਪਹਿਲਾਂ ਮੇਰੀ ਵੱਡੀ ਸਿਸਟਰ ਨੇ ਬੰਨ੍ਹੀ ਰੱਖੜੀ, ਫਿਰ ਛੋਟੀ ਨੇ, ਉਸ ਤੋਂ ਬਾਅਦ ਸਾਰਿਆਂ ਦੀ ਛੋਟੀ ਮੈਂ ਆ ਤੇ ਫਿਰ ਮੈਂ ਰੱਖੜੀ ਬੰਨ੍ਹੀ। ਮਠਿਆਈ ਵਿੱਚ ਤੁਸੀਂ ਦੇਖ ਸਕਦੇ ਹੋ, ਮਠਿਆਈ ਕਾਫੀ ਜ਼ਿਆਦਾ ਸੀਗੀ। ਤੇ ਥੋੜ੍ਹਾ ਜਿਹਾ ਅਸੀਂ ਫਿਰ ਥੋੜ੍ਹਾ ਗਿਫਟ ਦਿੱਤਾ। ਗਿਫਟ ਦੇਣ ਤੋਂ ਬਾਅਦ ਉਹਨਾਂ ਨੇ ਵੀ ਸਾਨੂੰ ਜੋ ਵੀ ਸ਼ਗਨ ਵਗੈਰਾ ਸੀ ਦਿੱਤਾ। ਤੇ ਮਠਿਆਈ ਵਿੱਚ ਅਸੀਂ ਚਾਹ ਦੇ ਨਾਲ ਪਕੌੜੇ ਖਾਧੇ, ਪਕੌੜੇ ਸੀਗੇ। ਪਕੌੜਿਆਂ ਤੋਂ ਬਾਅਦ ਫਿਰ ਮੋਮੋਸ ਵਗੈਰਾ ਸੀ, ਸਮੋਸੇ ਵਗੈਰਾ ਸੀਗੇ ਤੇ ਕਾਫੀ ਜ਼ਿਆਦਾ ਇੰਜੋਏ ਕੀਤਾ, ਰੋਟੀ ਖਾਧੀ। ਉਸ ਤੋਂ ਬਾਅਦ ਫਿਰ ਤੁਸੀਂ ਦੇਖ ਸਕਦੇ ਆ, ਆਪਾਂ ਜਿਹੜੇ ਗਿਫਟ ਦਿੱਤੇ ਆ ਉਹ ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ ਤੁਹਾਨੂੰ। ਤੇ ਜਿਹੜਾ ਕਿ ਤੁਹਾਨੂੰ ਵਲੋਗ ਚੰਗਾ ਲੱਗਾ ਤਾਂ ਵਲੋਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮੇਰੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ, ਠੀਕ ਆ। ਤੇ ਪਿੱਛੇ ਮੈਂ ਵਲੋਗ ਬਣਾਇਆ ਸੀ ਇੱਕ ਤੇ ਕਾਫੀ ਤੁਸੀਂ ਉਹਨਾਂ ਨੂੰ ਕਾਫੀ ਵਲੋਗ ਨੂੰ ਪਸੰਦ ਕੀਤਾ ਸੀਗਾ। ਤੇ ਇੱਥੇ ਅਸੀਂ ਚੈਨੀ ਜਿਹੜੀ ਸੀਗੀ ਉਹ ਭਾਬੀ ਲਈ ਬਣਾਈ ਸੀ ਤੇ ਉਹ ਉਹਨਾਂ ਨੂੰ ਗਿਫਟ ਦਿੱਤਾ। ਤੇ ਮੇਰੀ ਵੱਡੀ ਸਿਸਟਰ ਆ ਮੇਰੇ ਤੋਂ। ਤੇ ਦੇਖ ਲਓ ਤੁਸੀਂ ਅਸੀਂ ਕਿੱਦਾਂ ਪਿੰਡਾਂ ਵਿੱਚ ਰੱਖੜੀ ਮਨਾਈ ਆ। ਤੇ ਹੁਣ ਤਾਂ ਵੈਸੇ ਕਾਫੀ ਜ਼ਿਆਦਾ ਰੱਖੜੀ ਮਨਾਉਂਦੇ ਆ, ਪਰ ਸਾਡੇ ਜਿਹੜੇ ਪਿੰਡਾਂ ਵਿੱਚ, ਜਿਹੜੀ ਰੱਖੜੀ ਹੈ ਸਪੈਸ਼ਲ ਮਨਾਈ ਜਾਂਦੀ ਆ ਤੇ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਹੈ। ਤੇ ਉਮੀਦ ਹੈ ਕਿ ਤੁਸੀਂ ਵੀ ਵਧੀਆ ਤਰੀਕੇ ਨਾਲ ਰੱਖੜੀ ਮਨਾਈ ਹੋਵੇਗੀ। ਤੇ ਹੈਪੀ ਰਕਸ਼ਾ ਬੰਧਨ, ਠੀਕ ਹੈ।